ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਸਾਰੇ ਭੈਣਾਂ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਦੋ ਸੌ ਕਿੱਲਾ ਜ਼ਮੀਨ ਲੈ ਕੇ ਆਏ ਬਾਈ ਜੀ। ਐਡਾ ਵੱਡਾ ਟਾਕਾ ਤੇ ਬਹੁਤ ਘੈਂਟ ਟਾਕਾ ਬਾਈ ਜੀ। ਸਾਰੀਆਂ ਫੈਸਿਲਿਟੀਆਂ ਨੇ, ਸਾਰੀ ਚੀਜ਼ ਬਾਰੇ ਆਪਾਂ ਕੱਲੀ ਕੱਲੀ ਚੀਜ਼ ਬਾਰੇ ਡਿਟੇਲ ਦੇਵਾਂਗੇ। ਇਸੇ ਵੀਡੀਓ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂ। ਰੇਟ ਬਹੁਤ ਘੱਟ ਰਹਿਣ ਵਾਲਾ, ਤੇਈ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਵਧੀਆ ਜ਼ਮੀਨ ਆ, ਬਹੁਤ ਸੋਹਣੀ ਲੋਕੇਸ਼ਨ ਉੱਪਰ ਆ। ਸਾਰੀ ਮਤਲਬ ਕਿ ਗੱਲਬਾਤ ਕਰਾਂਗੇ ਇਸੇ ਵੀਡੀਓ ਵਿੱਚ, ਲਾਸਟ ਤੱਕ ਤੁਹਾਨੂੰ ਸਾਰੀ ਡਿਟੇਲ ਦੇ ਦਿਆਂਗੇ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਦੇ ਟੁਕੜੇ ਦੀ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਘਰ ਕੋਠੀ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡਾ WhatsApp number ਤੁਹਾਡੀ ਸਕਰੀਨ ਤੇ ਆ ਗਿਆ। ਦਿੱਤੇ ਨੰਬਰ ਤੇ ਸਾਨੂੰ ਸੰਪਰਕ ਕਰ ਲਿਓ WhatsApp ਰਾਹੀਂ। ਪੰਜ ਸੱਤ ਫੋਟੋਆਂ, ਪੰਜ ਸੱਤ ਮਿੰਟਾਂ ਦੀ ਐਚ ਡੀ 'ਚ ਵੀਡੀਓ ਬਣਾ ਕੇ ਸਾਨੂੰ ਭੇਜ ਦੇਣੀ ਆ ਸਾਰੀ ਜਾਣਕਾਰੀ ਦੇ ਨਾਲ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਤੇ ਲਾ ਦਿੱਤੀ ਜਾਊਗੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ, ਯਾਨੀ ਕਿ ਕਿਸੇ ਨੇ ਕੋਈ ਐਡ ਬੂਸਟ ਕਰਵਾਉਣੀ ਆ, ਕੋਈ ਆਪਦੇ ਬਿਜ਼ਨਸ ਦੀ ਐਡ ਕਰਵਾਉਣੀ ਆ, ਤਾਂ ਉਹ ਵੀ ਸਾਨੂੰ ਸੰਪਰਕ ਕਰ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਵੀਡੀਓ ਦੇ ਅੱਗੇ ਹੈ ਨਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਸਾਰੀ ਜਾਣਕਾਰੀ ਦੇ ਨਾਲ। ਸੋ ਵੀਡੀਓ ਆਪਾਂ ਕਰ ਲੈਂਦੇ ਹਾਂ ਸ਼ੁਰੂਆਤ, ਠੀਕ ਹੈ ਜੀ। ਵੀਡੀਓ ਦੀ ਗੱਲ ਕਰੀਏ ਤਾਂ ਬਾਈ ਜੀ, ਜਿੱਦਾਂ ਮੈਂ ਸਟਾਰਟਿੰਗ 'ਚ ਵੀ ਤੁਹਾਨੂੰ ਦੱਸਿਆ ਸੀ, ਆਪਣੇ ਕੋਲੇ ਦੋ ਸੌ ਕਿੱਲਾ ਜ਼ਮੀਨ ਆਈ ਆ ਬਾਈ ਜੀ। ਦੋ ਸੌ ਕਿੱਲਾ ਜ਼ਮੀਨ ਹੈ, ਟੱਕ ਐਡਾ ਕੁ ਵੱਡਾ ਟੱਕ ਆ ਬਾਈ ਜੀ, ਤੇ ਹੈਰਾਨ ਹੋ ਜਾਓਗੇ। ਦੋ ਸੌ ਕਿੱਲਾ ਜ਼ਮੀਨ ਵਿਕਾਊ ਆਈ ਹੈ। ਚਾਰ ਸੋਲਰ ਕਨੈਕਸ਼ਨ ਲੱਗਿਆ ਜੀ, ਪਾਣੀ ਵਾਲਾ ਵਿੱਚ ਡੱਗ ਬਣਿਆ ਹੋਇਆ, ਠੀਕ ਹੈ ਜੀ। ਤੇ ਚੌਦਾਂ ਕਿੱਲਿਆਂ ਦਾ ਸੜਕ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਯਾਨੀ ਕਿ ਰਾਹ ਪਹੀ ਦਾ ਕੋਈ ਰੌਲਾ ਨਹੀਂ ਹੈਗਾ ਜੀ। ਰਾਹ ਪਹੀ ਆਦਾ ਸੜਕ ਤੋਂ ਤੁਸੀਂ ਆਦੇ ਬਾਣ 'ਚ ਜਾਓ। ਚੌਦਾਂ ਕਿੱਲਿਆਂ ਦਾ ਫਰੰਟ ਹੈ ਜੀ। ਦੋ ਸੌ ਕਿੱਲੇ ਚੋਂ ਚੌਦਾਂ ਕਿੱਲੇ ਜਿਹੜੇ ਰੋਡ ਦੇ ਉੱਪਰ ਫਰੰਟ ਤੁਹਾਨੂੰ ਦੇਖਣ ਨੂੰ ਮਿਲਣਗੇ। ਰੇਟ ਮੈਂ ਤੁਹਾਨੂੰ ਜੀ ਸਟਾਰਟਿੰਗ ਦੇ ਵਿੱਚ ਵੀ ਦੱਸਿਆ ਸੀਗਾ ਵੀ ਰੇਟ ਜਿਹੜਾ ਮਾਤਰ ਜ਼ਮੀਨ ਦਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ, ਉਹ ਤੇਈ ਲੱਖ ਰੁਪਈਆ ਹਿਸਾਬ ਨਾਲ ਜ਼ਮੀਨ ਦੇਣੀ ਆ। ਤਕਸੀਮ ਖਾਤਾ ਹੈ ਬਾਈ ਜੀ, ਦੋ ਸੌ ਕਿੱਲਾ ਤੁਹਾਡਾ ਤਕਸੀਮ ਨਿਕਲਦੀ ਹੈ ਜੀ, ਅੱਡ ਖਾਤਾ ਹੈ। ਕਿਸੇ ਨਾਲ ਕੋਈ ਅੱਧਾ ਕਿੱਲਾ ਵੀ ਸਾਂਝਾ ਨਹੀਂ, ਕਿਸੇ ਨਾਲ ਕੋਈ ਮੋਟਰ 'ਚ ਸਾਂਝਗਿਰੀ ਨਹੀਂ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਰਾਹ ਪਹੀ ਦਾ ਰੌਲਾ ਨਹੀਂ। ਬਿਲਕੁਲ ਨਰੋਲ ਬਾਣ ਅੱਡ ਕੱਢਿਆ ਹੋਇਆ, ਤਕਸੀਮ ਕਰਵਾਈ ਹੋਈ ਸਾਰੇ ਖਾਤੇ ਦੀ, ਵਧੀਆ ਟੱਕ ਵਾਲਾ ਬਾਣ ਤੁਹਾਡੇ ਲਈ ਲੈ ਕੇ ਆਏ ਆ, ਠੀਕ ਹੈ ਜੀ। ਤੁਹਾਨੂੰ ਮੈਂ ਦੱਸਿਆ ਸੀ ਪਾਣੀ ਬਾਈ ਨਹਿਰ ਦਾ ਪਾਣੀ ਹੈ, ਪਾਣੀ ਵਾਲਾ ਡੱਗ ਵੀ ਬਣਿਆ ਤੇ ਚਾਰ ਸੋਲਰ ਕਨੈਕਸ਼ਨ ਹੈ ਜਿਹੜੇ ਦੇ ਵਿੱਚ ਲੱਗੇ ਹੋਏ ਨੇ। ਮੌਕੇ ਤੇ ਬਾਈ ਜਿਹੜੀਆਂ ਫਸਲਾਂ ਹੁੰਦੀਆਂ ਨੇ, ਕਣਕ ਹਨਾ ਤਾਂ ਹੁੰਦੀ ਹੈ ਮੌਕੇ ਤੇ, ਤੁਸੀਂ ਦੇਖ ਰਹੇ ਹੋ, ਨਰਮਾ, ਗਮਾਰਾ, ਸਰੋਂ ਸਾਰੀਆਂ ਫਸਲਾਂ ਹੋ ਜਾਂਦੀਆਂ ਬਾਈ ਜੀ। ਰੇਟ ਤੇਈ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਹੁਣ ਆਪਾਂ ਕਰ ਲੈਂਦੇ ਹਾਂ ਲੋਕੇਸ਼ਨ ਦੀ ਗੱਲ ਵੀ ਕਿੱਥੇ ਕੁ ਕਰਕੇ ਇਹ ਜ਼ਮੀਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਜ਼ਮੀਨ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਬਾਈ ਇਹ ਜ਼ਮੀਨ ਹਰਿਆਣੇ ਦੀ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਆ। ਹਰਿਆਣਾ ਐਲਨਾਬਾਦ ਦੇ ਵਿੱਚ ਤੁਹਾਨੂੰ ਇਹ ਜ਼ਮੀਨ ਦੇਖਣ ਨੂੰ ਮਿਲੂਗੀ। ਦੋ ਸੌ ਕਿੱਲਿਆਂ ਦਾ ਪੂਰਾ ਵੱਡਾ ਖੁੱਲਾ ਡੁੱਲਾ ਟੱਕ ਤੇ ਹਰਿਆਣਾ ਐਲਨਾਬਾਦ ਦੇ ਵਿੱਚ ਤੁਹਾਨੂੰ ਇਹ ਜ਼ਮੀਨ ਦੇਖਣ ਨੂੰ ਮਿਲ ਜੂਗੀ। ਦੋ ਸੌ ਕਿੱਲਿਆਂ ਦਾ ਟੱਕ ਹੈ ਜੀ।
ਤੇ ਵਧੀਆ ਵਾਹਣ ਹੈ ਜੀ। ਕਿਸੇ ਨਾਲ ਹਨਾ ਕੋਈ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਰੌਲਾ ਰੌਲਾ ਕਿਸੇ ਵੀ ਚੀਜ਼ ਦਾ ਹੈ ਨਹੀਂ। ਤੇਈ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ ਤੇ ਚੌਦਾਂ ਕਿੱਲਿਆਂ ਦਾ ਰੋਡ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਹੋਰ ਬਾਈ ਜੀ ਨੰਬਰ ਸਕਰੀਨ ਤੇ ਆ ਗਿਆ, ਜੇਕਰ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਤੇ ਕਾਲ ਕਰ ਲਿਓ, ਜਾ ਕੇ ਦੇਖ ਆਇਓ, ਸਾਰੇ ਜ਼ਮੀਨ ਉੱਤੇ ਦੀ ਗੇੜਾ ਮਾਰ ਕੇ ਦੇਖੋਗੇ ਹਨਾ, ਪੂਰੇ ਤਸੱਲੀ ਕਰਕੇ ਅਗਲੇ ਨਾਲ ਸੌਦਾ ਕਰ ਸਕਦੇ ਹੋ। ਠੀਕ ਹੈ ਜੀ, ਫੋਨ ਤੇ ਕਿਸੇ ਤਰ੍ਹਾਂ ਦੀ ਕੋਈ ਡੀਲ ਨਹੀਂ ਕਰਨੀ, ਨੰਬਰ ਦਿੱਤਾ, ਜਾ ਕੇ ਵਿਜ਼ਿਟ ਜ਼ਰੂਰ ਕਰਿਓ। ਉਦੋਂ ਬਾਅਦ ਤੋਂ ਜੋ ਵੀ ਗੱਲਬਾਤ ਕਰਨੀ ਹਨਾ ਆਪਦਾ ਮੌਕੇ ਤੇ ਤੁਸੀਂ ਪਲਾਨ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਮੌਸਮ ਹਨਾ ਕਣਕਾਂ ਪੱਕੀਆਂ ਨੇ, ਰੱਬ ਪਰਮਾਤਮਾ ਅੱਗੇ ਅਰਦਾਸ ਆ ਵੀ ਸਾਰਿਆਂ ਦੀਆਂ ਹਨਾ ਫਸਲਾਂ ਘਰ ਤੱਕ ਸਹੀ ਸਲਾਮਤ ਪਹੁੰਚਣ ਤੇ ਜਿਹੜਾ ਬਚਾ ਰਹੇ ਭਾਈ ਜੀ ਮੀਂਹ ਬਾਰਿਸ਼ ਜੋ ਵੀ ਹਨਾ, ਵੀ ਹੁਣ ਜਮਾ ਲੱਗ ਆਈਆਂ ਫਸਲਾਂ। ਤੇ ਕਿੱਥੇ ਕਿੱਥੇ ਬਾਈ ਮੌਸਮ ਖਰਾਬ ਹੈ ਕਮੈਂਟਾਂ 'ਚ ਜ਼ਰੂਰ ਦੱਸਿਓ, ਵੀਡੀਓ ਨੂੰ ਵੀ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਭੈਣ ਭਰਾਵਾਂ ਤੱਕ ਵੀਡੀਓ ਪਹੁੰਚੇ। ਤੇ ਇਦਾਂ ਦੇ ਵੀਡੀਓ ਦੇਖਣ ਲਈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ। ਹਰ ਰੋਜ਼ ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਇੰਨਾ ਪਿਆਰ ਤੁਸੀਂ ਕਰਦੇ ਹੋ ਤੇ ਇੰਨੀ ਸਪੋਰਟ ਜਿਹੜੀ ਤੁਸੀਂ ਬਣਾ ਕੇ ਰੱਖੀ ਹੋਈ ਹੈ। ਠੀਕ ਹੈ ਜੀ, ਦਿਓ ਇਜਾਜ਼ਤ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।